ਚਪੇੜਾਂ ਪੈਣ ਲੱਗ ਜਾਣੀਆਂ ਤੇਰੇ, ਮੈਂ ਆਨਲਾਈਨ ਕੈਮਰਾ ਕਹਿੰਦਾ ਮੈਂ। ਜੇ ਬੰਦੇ ਨੇ ਆਣ ਕੇ ਕਹਿਤਾ ਨਾ ਤੂੰ ਝੂਠ ਬੋਲੀ ਜਾਂਦਾ, ਚੱਕ ਕੇ ਲੈ ਜਾਣਾ ਹੁਣੇ ਅਸੀਂ। ਆਨਲਾਈਨ ਕੈਮਰਾ, ਮੈਂ ਤੈਨੂੰ ਚਪੇੜਾਂ ਮਾਰਨੀਆਂ ਨੇ। ਹੁਣੇ ਬੰਦਾ ਮੈਂ ਬੁਲਾ ਕੇ ਤੇਰੇ ਮੂੰਹ ਤੇ ਕਹਿਤਾ ਨਾ ਵੀ ਆਹ ਗੱਲਾਂ ਨੇ, ਇੱਥੇ ਢਾਹ ਲੈਣਾ ਤੈਨੂੰ ਅਸੀਂ।
ਨਹੀਂ ਕਰਨਾ ਹੈਗਾ।
ਹਾਂ, ਐਦਾਂ ਦੀ ਗੱਲ ਨਾ ਕਰ, ਸਹੀ ਗੱਲ ਦੱਸ।
ਇਦਾਂ ਦਾ ਕੁਝ ਨਹੀਂ ਕਰਨਾ।
ਗੁਰੂ ਘਰ ਦੇ ਵਜ਼ੀਰ ਆ, ਗੁਰੂ ਘਰ ਦੀ ਸੇਵਾ ਕਰਦੇ ਹੋ।
ਆਪਾਂ ਮਾਹੌਲ
ਇਹ ਨਾ ਉਹ ਵੀ ਕਹਿੰਦਾ ਬੇਇੱਜ਼ਤੀ ਕਰਵਾ ਕੇ ਬਈ ਹੁਣ ਤੈਨੂੰ ਅਸੀਂ ਪਿਆਰ ਨਾਲ ਕਹਿ ਰਹੇ ਹਾਂ, ਵੀਰ ਵੀਰ ਪੁੱਤ ਪੁੱਤ ਕਰਕੇ ਕਹਿ ਰਹੇ ਹਾਂ। ਅਸੀਂ ਬੇਅਦਬੀ ਗੁਰੂ ਘਰ ਗੁਰੂ ਮਹਾਰਾਜ ਦੀ ਨਹੀਂ ਸਹਿ ਸਕਦੇ ਗੇ, ਸਮਝਿਆ ਨਾ? ਤੇ ਅੱਜ ਸਾਨੂੰ ਇੱਥੇ ਪਤਾ ਲੱਗਿਆ ਹੈਗਾ ਵੀ ਕੁਛ ਆਪਣੇ ਸੇਵਾਦਾਰ ਵੀ ਉਹ ਇੱਥੇ ਬਾਲ ਬੂਲ ਜੇ ਮਨਾਉਂਦੇ, ਮੈਨੂੰ ਤਾਂ ਜਨਾਨੀਆਂ ਦਾ ਨਾਮ ਨਹੀਂ ਲੈਣਾ ਆਉਂਦਾ, ਜਿਹੜਾ ਮੂੰਹ ਮਾਂ ਜਿਹਾ ਸੈੱਲਦੀਆਂ ਨੇ, ਉਹ ਸੈੱਲ ਸਲਈਆ ਜਿਹਾ ਕਰਦੀਆਂ ਨੇ, ਤੇ ਉਹਦੇ ਕਰਕੇ ਵੀ ਸਾਨੂੰ ਪਤਾ ਲੱਗਾ ਵੀ ਗੁਰੂ ਘਰ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ। ਅਸੀਂ ਰੋਕਣ ਵਾਸਤੇ ਆਏ ਆ ਵੀ ਜੋ ਸਾਡੀ ਕਮੇਟੀ ਗੁਰੂ ਘਰ ਦੀ ਹੈਗੀ ਆ, ਉਹਨਾਂ ਨੇ ਕਹਿ ਦਿੱਤਾ ਵੀ ਇਹ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿਹੜਾ ਜਦੋਂ
ਨਜ਼ਰ ਹਾਂਜੀ ਹਾਂਜੀ, ਇੱਥੇ ਜਿਹੜੀ ਚੀਜ਼ ਆ ਨਾ, ਸਾਡੇ ਕੋਲੇ ਵੀਡੀਓ ਰਿਕਾਰਡਿੰਗਾਂ ਪਈਆਂ ਨੇ ਜਿਨ੍ਹਾਂ ਨੇ ਸਾਨੂੰ ਫੋਨ ਕੀਤੇ ਆ। 3 ਮਹੀਨੇ ਤੋਂ ਫੋਨ ਆ ਰਹੇ ਸੀ। ਅਸੀਂ ਕਹਿੰਦੇ ਵੀ ਚੱਲ ਅੱਜ ਜਾਂਦੇ ਆ, ਕੱਲ੍ਹ ਜਾਂਦੇ। ਫਿਰ ਪ੍ਰਧਾਨ ਸਾਹਿਬ ਜੀ ਬਾਹਰ ਗਏ ਸੀ ਕਿਤੇ, ਫਿਰ ਤਾਂ ਕਰਕੇ ਅਸੀਂ ਲੇਟ ਹੋ ਗਏ ਥੋੜ੍ਹੇ ਜਿਹੇ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਪਹੁੰਚੇ ਇੱਥੇ ਤੇ ਆਨਲਾਈਨ ਕੈਮਰਾ ਬਾਈ ਜੀ ਵੀ ਮੰਨ ਗਿਆ ਵੀ ਆਉਂਦੇ ਹੈਗੇ ਆ, ਵੀ ਆਉਂਦੀਆਂ ਨੇ ਜਨਾਨੀਆਂ ਆਉਂਦੀਆਂ ਨੇ, ਵੀ ਉਹ ਮਾੜਾ ਮੋਟਾ ਜੂੜਾ ਜਾੜਾ ਜਿਹਾ ਕਰਾ ਜਾਂਦੇ, ਵੀ ਗੁਰੂ ਘਰ ਦੇ ਵਿੱਚ ਜਦੋਂ ਜੂੜਾ ਕਰਾਂਗੇ ਤਾਂ ਕੇਸ ਤਾਂ ਖੁੱਲ੍ਹਣਾ ਹੀ ਹੈ। ਤੇ ਇਹ ਚੀਜ਼ਾਂ
ਬਾਬਾ ਜੀ, ਇੰਨੇ ਤੁਸੀਂ ਮੁੱਦੇ ਚੱਕਦੇ ਹੋ ਵੀ ਸਿੱਖ ਕਮਿਊਨਿਟੀ ਨੂੰ ਲੈ ਕੇ ਬਾਰ-ਬਾਰ ਕਹਿੰਦੇ ਹੋ, ਫਿਰ ਕਿਉਂ ਨਹੀਂ ਠੱਲ ਪੈ ਰਹੀ ਵੀ ਆਪਣੇ ਸਿੱਖ ਭਰਾਵਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਹਾਂਜੀ ਦੇਖੋ ਜੀ, ਕੁਛ
ਗੁਰੂ ਘਰ ਦੇ ਵਿੱਚ ਹੋਣਾ ਇੱਕ ਵੱਡਾ ਸਵਾਲ ਖੜਾ ਕਰਦਾ ਹੈ।
ਹੁੰਦਾ ਸਵਾਲ ਵੱਡਾ, ਇਹ ਬੇਅਦਬੀ ਆਪਾਂ ਨੂੰ ਪ੍ਰਧਾਨਾਂ ਨੂੰ ਦੇਖਣਾ ਚਾਹੀਦਾ, ਆਨਲਾਈਨ ਦੇਖਣਾ ਚਾਹੀਦਾ ਵੀ ਸਾਡੇ ਘਰ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੁੰਦਾ ਕੀ ਨਹੀਂ। ਇਹ ਤਾਂ ਵਿਚਾਰੇ ਸਵੇਰੇ ਆਉਂਦੇ ਆ, ਪਾਠ ਦਾ ਟਾਈਮ ਹੁੰਦਾ, ਪਾਠ ਕਰਵਾ ਕੇ ਕੀਰਤਨ ਕਰਵਾ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ 10 ਵਜੇ ਤੋਂ 11 ਵਜੇ ਤੋਂ ਬਾਅਦ ਕੋਈ ਨਹੀਂ ਹੁੰਦਾਗਾ। ਉਹ ਵੀ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਨੂੰ ਪਤਾ ਵੀ ਮੰਦਿਰ ਗੁਰਦੁਆਰੇ ਦੇ ਵਿੱਚ 12 ਵਜੇ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ, ਤਾਲੇ ਲੱਗ ਜਾਂਦੇ ਆ।
ਪਰ ਜੋ ਕਰ ਰਿਹਾ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਗੁਰੂ ਘਰ ਦੇ ਵਿੱਚ ਬੈਠੇ ਜਾਂ ਕੁਛ।
ਉਹਨੂੰ ਤਾਂ ਸ਼ਰਮ ਹੋਣੀ ਚਾਹੀਦੀ, ਉਹੀ ਤਾਂ ਅਸੀਂ ਪੁੱਛਦੇ ਪਏ ਆ ਵੀਰ ਜੀ ਨੂੰ ਵੀ ਸ਼ਰਮ ਹੋਣੀ ਚਾਹੀਦੀ ਤੈਨੂੰ ਵੀ ਤੂੰ ਗੁਰੂ ਘਰ ਬੇਅਦਬੀ ਕਰਦਾ, ਦਾੜਾ ਪ੍ਰਕਾਸ਼ ਹੈ, ਸਾਰਾ ਕੁਝ ਤਿਆਰ ਆ ਤੂੰ, ਫਿਰ ਇਦਾਂ ਦੇ ਹਰਕਤਾਂ ਕਰਦਾ, ਮਾੜੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਗੀਆਂ।
ਬਾਬਾ ਜੀ, ਕੀ ਸਬੂਤ ਹੈਗਾ ਤੁਹਾਡੇ ਕੋਲ? ਕੋਈ ਹੈਗਾ ਕੁਛ ਵੀ ਇੱਥੇ
ਹੈਗਾ ਹੈਗਾ ਹੈਗਾ
ਹੈਗਾ ਜੀ ਹੈਗਾ, ਸਭ ਕੁਝ ਹੈਗਾ ਸਾਡੇ ਕੋਲੇ।
ਕਰਦੇ ਸੀ?
ਹੈਗਾ।
ਸਾਡੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਆਨਲਾਈਨ ਬੰਦੇ ਵੀ ਮੰਨ ਗਏ ਆ। ਸਾਡਾ ਜਿਹੜਾ ਇਹਨਾਂ ਦੇ ਬੰਦੇ ਜਿਨ੍ਹਾਂ ਨੇ ਸਾਨੂੰ ਮੈਸੇਜ ਭੇਜਦੇ, ਉਹਨਾਂ ਦੀਆਂ ਰਿਕਾਰਡਿੰਗਾਂ ਵੀ ਪਈਆਂ ਨੇ, ਤੇ ਉਹ ਵੀ ਬੰਦਾ ਆਪਾਂ ਸ਼ੋਅ ਕਰਦੇ ਆ ਸਾਹਮਣੇ। 2 ਮਿੰਟ ਰੁਕੋ, ਆ ਰਿਹਾ ਬੰਦਾ ਇੱਥੇ।
ਹੁਣ ਕੀ ਸੋਲੂਸ਼ਨ ਨਿਕਲਿਆ ਫਿਰ?
ਸੋਲੂਸ਼ਨ ਇਹ ਹੁਣ ਪ੍ਰਧਾਨ ਸਾਹਿਬ ਜੀ ਕਹਿੰਦੇ ਪਏ ਵੀ ਅਸੀਂ ਕਰਦੇ ਆ, ਬਾਕੀ ਬੈਠ ਲਓ ਪ੍ਰਧਾਨ ਸਾਹਿਬ ਦੀ ਕੀ ਕਹਿੰਦੇ ਹੈਗੇ ਆ।
ਅਸੀਂ ਆਪੇ ਕਰ ਦੇਣਾ ਜੀ। ਅਸੀਂ ਸਵੇਰੇ 1 2 3 ਕਰਕੇ ਫਾਰਗ ਕਰ ਦੇਣੇ ਨੇ। ਅਸੀਂ ਰੱਖਣੇ ਨਹੀਂ ਗੁਰੂ ਘਰ। ਅਸੀਂ ਗੁਰੂ ਘਰ ਇਹੋ ਜਿਹੀ ਚੀਜ਼ਾਂ ਰੱਖਣੀਆਂ ਨਹੀਂ ਹੈ, ਕਿਉਂਕਿ ਜੇ ਸਾਡੇ ਗੁਰੂ ਘਰ ਦੀ ਬਦਨਾਮੀ ਹੋ ਰਹੀ ਹੈ, ਫਿਰ ਅਸੀਂ ਇਹਨਾਂ ਤੋਂ ਕੀ ਕਰਾਉਣਾ ਹੈਗਾ?
ਬਾਬਾ ਜੀ, ਕਿੰਨੇ ਸਾਲ ਤੋਂ ਰਹਿ ਰਹੇ ਨੇ ਇਹ?
ਇਹ ਸਾਡੇ ਕੋਲ 12 ਸਾਲ ਤੋਂ ਰਹਿ ਰਿਹਾ, 12 ਤੋਂ ਵੀ ਸ਼ਾਇਦ 2 ਸਾਲ ਵੱਧੇ ਹੋਣ।
ਕਦੇ ਵੀ ਲੱਗਿਆ ਨਹੀਂ ਤੁਹਾਨੂੰ ਇਸ ਤਰ੍ਹਾਂ?
ਕਦੇ ਕੋਈ ਗੱਲ ਨਹੀਂ ਇਦਾਂ ਦੀ ਹੋਈ।
ਤੁਹਾਨੂੰ ਪਤਾ ਨਹੀਂ ਲੱਗਿਆ?
ਨਾ ਨਾ, ਕੋਈ ਗੱਲ ਇਦਾਂ ਦੀ ਹੋਈ ਹੋ ਨਹੀਂ ਗੀ। ਇਹ ਪਿਛਲੇ 4-5 ਸਾਲ ਤੋਂ ਕੰਮ ਸਿੱਖਣ ਲੱਗੀ ਹੈ ਬੀਬੀ। ਉਹਨੇ 4 ਮਹੀਨੇ ਸਿੱਖਿਆ, 3 ਮਹੀਨੇ ਸਿੱਖਿਆ, ਕਿੰਨਾ ਕੁ ਸਿੱਖਿਆ, ਉੱਪਰ ਕਦੋਂ ਕਰਦੀ ਹੈ ਕਦੋਂ ਨਹੀਂ ਕਰਦੀ, ਕਮੇਟੀ ਨੂੰ ਕੁਛ ਨਹੀਂ ਨੌਲੇਜ ਹੈਗੀ।
ਨਹੀਂ ਪਤਾ ਕਮੇਟੀ।
ਜੇ ਸਾਨੂੰ ਨੌਲੇਜ ਹੁੰਦੀ ਤਾਂ ਕੱਦਾ ਤੋਰਿਆ ਹੁੰਦਾ ਭਾਜੀ। ਇੱਥੇ ਗੁਰੂ ਘਰ ਅਸੀਂ ਇਦਾਂ ਦੀ ਮਰਿਆਦਾ ਨਹੀਂ ਭੰਗ ਹੋਣ ਦਿੰਦੇ ਹੈਗੇ, ਨਾ ਕਦੇ ਹੋਣ ਦਿੱਤੀ ਹੈਗੀ ਹੈ ਨਾ।
ਜੀ। ਅਸੀਂ ਤਾਂ ਲੋਕਾਂ ਨੂੰ ਦੱਸਦੇ ਫਿਰਦੇ ਆ ਵੀ ਇਦਾਂ ਹੋਣਾ ਚਾਹੀਦਾ, ਪਰ ਸਾਡੇ ਵੱਲੋਂ।
ਹਾਂ, ਅਸੀਂ ਤਾਂ ਆਪ ਪ੍ਰਚਾਰਕ ਹਾਂ। ਅਸੀਂ ਹੁਣ ਬੈਠ ਕੇ ਸਟੇਜ ਤੇ ਪ੍ਰਚਾਰ ਕਰਨਾ ਹੈਗਾ, ਠੀਕ ਹੈ, ਤੇ ਅਸੀਂ ਰੋਕਾਂਗੇ ਨਹੀਂ।
ਤੇ ਹੁਣ ਕੀ ਫੈਸਲਾ ਲਿੱਤਾ ਗਿਆ?
ਸਵੇਰੇ ਛੁੱਟੀ ਹੈ ਇਹਦੀ, ਇਹਦੀ ਵਾਈਫ ਸਮੇਤ ਸਵੇਰੇ ਆਪਣਾ ਸਮਾਨ ਚੱਕਣਗੇ, ਜਾਣਗੇ।
ਜੇ ਇਸ ਤਰ੍ਹਾਂ ਦਾ ਕੁਝ ਪਾਇਆ ਗਿਆ ਤੇ?
ਪਾਇਆ ਗਿਆ ਜੀ, ਨਾ ਪਾਇਆ ਗਿਆ ਵਾਲੀ ਗੱਲ ਹੀ ਨਹੀਂ ਹੈਗੀ।
ਬਹੁਤ ਵੱਡੀ ਬੇਇੱਜ਼ਤੀ ਹੋ ਰਹੀ ਹੈ, ਬੇਅਦਬੀ ਹੋ ਰਹੀ ਹੈ ਬਹੁਤ ਵੱਡੀ।
ਸਾਹਮਣੇ ਆ ਸਾਰਾ ਸਬੂਤ ਸਾਹਮਣੇ। ਜੇ ਇਹ ਆਏ ਨੇ ਤਾਂ ਕੁਝ ਕਰਕੇ ਹੀ ਆਏ ਨੇ ਨਾ, ਵੈਸੇ ਤਾਂ ਨਹੀਂ ਆਏ ਹੈਗੇ।
ਸਾਨੂੰ ਪਤਾ
ਆਏ ਨੇ ਤਾਂ ਫਿਰ ਠੀਕ ਆ, ਅਸੀਂ ਇਹਨਾਂ ਦਾ ਮਾਣ ਰੱਖਣਾ ਹੈਗਾ। ਹਾਂ, ਅਸੀਂ ਤਾਂ ਜਵਾਬ ਦਵਾਂਗੇ ਇਹਨੂੰ।
ਇਹਨਾਂ ਦਾ ਫੈਸਲਾ ਸਿਰ ਮੱਥੇ ਤੇ। ਕੀ ਨਾਮ ਹੈ ਜੀ? ਕੀ ਨਾਮ ਹੈ ਭਾਈ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ ਜਿੰਨੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ?
ਬਾਬਾ ਜੀ ਨੂੰ ਖਬਰ ਇਹ ਕਰਦੀ ਹੈ, ਕਹਿੰਦੇ ਬਿਊਟੀ ਪਾਰਲਰ ਕਰਦੀ ਹੈ। ਮੈਂ ਕਹੀ ਜਾਂਦਾ ਕੁਝ ਨਹੀਂ ਕਰਦੇ ਹੈਗੇ ਉਹ, ਸਿੱਖਿਆ ਜ਼ਰੂਰ ਹੈ ਪਰ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਇੱਥੇ। ਇਹ ਜਿਹੜੀ ਵੀ ਖਬਰ ਦਿੱਤੀ ਹੈ ਝੂਠੀ ਦਿੱਤੀ ਹੈ, ਹੋਰ ਕੋਈ ਗੱਲ ਨਹੀਂ ਹੈਗੀ ਬਾਬਾ ਜੀ।
ਮਤਲਬ ਹੁਣ ਇਹਨਾਂ ਕੋਲ ਕਹਿੰਦੇ ਸਬੂਤ ਵੀ ਹੈਗੇ ਨੇ ਸਾਰਾ ਕੁਝ, ਪਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ
ਸਬੂਤ ਕਿਹੜੇ ਦਾ ਪਤਾ ਲੱਗੇ ਨਾ, ਸਬੂਤ ਵੀ ਕਿਹੜੇ ਬਾਬਾ ਜੀ ਮੈਨੂੰ ਦਿਖਾ ਦੇ।
ਫਿਰ ਸਜ਼ਾ ਕੀ ਤੈਨੂੰ ਦਈਏ, ਤੂੰ ਦੱਸ।
ਮਰਜ਼ੀ ਹੈ ਜੋ ਕਰੋ, ਕੁਝ ਨਹੀਂ ਇੱਥੇ ਲਾ ਦਿਓ ਜੋ ਤੁਹਾਡਾ ਲਾਣਾ ਬਾਬਾ ਜੀ, ਕੁਝ
ਦੰਡ ਤੈਨੂੰ ਕੀ ਲਾਈਏ?
ਦੇਖੋ, ਇਹ ਤਾਂ ਸੇਵਾ ਪੂਰੀ ਕਰਦਾ ਵਾ।
ਠੀਕ ਹੈ ਨਾ।
ਇਹਨੂੰ ਇਹ ਆਪਾਂ ਕਹਿ ਸਕਦੇ ਆ ਵੀ ਇਹ ਗੁਰਦੁਆਰਾ ਸਾਹਿਬ ਨਹੀਂ ਰਹਿ ਸਕਦਾ।
ਹਾਂ, ਇਹ ਦਾ ਕੰਮ ਏਸੀ ਦਾ, ਸਵੇਰੇ ਸ਼ਾਮ ਗੁਰੂ ਘਰ ਕੰਮ ਕਰਦਾ, ਬਾਕੀ ਦਿਨੇ ਏਸੀ ਦਾ ਕੰਮ ਕਰਦਾ ਹੈਗਾ।
ਠੀਕ ਹੈ ਨਾ? ਇਹ ਗੁਰਦੁਆਰਾ ਸਾਹਿਬ ਗੁਰੂ ਹਜ਼ੂਰੀ 'ਚ ਨਹੀਂ ਰਹਿ ਸਕਦਾ।
ਤੁਹਾਨੂੰ ਪਤਾ ਨਹੀਂ ਲੱਗਿਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਤੁਹਾਡੀ ਵਾਈਫ
ਨਹੀਂ ਕਰਦੇ ਬਾਬਾ ਜੀ, ਮੈਂ ਵੀ ਇੱਥੇ ਰਹਿੰਦਾ, ਨਹੀਂ ਕੁਝ ਕਰਦੇ ਵੀ ਨਹੀਂ
ਕਰਦੇ। ਤੁਹਾਨੂੰ ਅਸੀਂ ਸਾਰਾ ਕੁਝ ਦਿਖਾ ਲਾਂਗੇ ਬੱਚੇ, ਕਿਉਂ ਰੌਲਾ ਪਾ ਰਹੇ? ਸਾਨੂੰ ਸਭ ਕੁਝ ਪਤਾ ਹੈਗਾ। ਤੇਰੇ ਸਾਹਮਣੇ ਬੰਦੇ ਬੋਲਣਗੇ, ਤੇਰੇ ਸਾਹਮਣੇ ਤੂੰ ਆਪੇ ਹੀ ਆਨਲਾਈਨ ਕੈਮਰਾ ਬੋਲਿਆ ਵੀ ਬੀਬੀਆਂ ਆਉਂਦੀਆਂ ਨੇ।
ਨਹੀਂ, ਮੈਂ ਇਹ ਨਹੀਂ ਕਿਹਾ ਵੀ ਆਉਂਦੀਆਂ, ਇਹ ਥੋੜੀ ਪੈਸੇ ਲੈ ਕੇ ਕਰ, ਕੁਝ ਵੀ ਨਹੀਂ ਆਉਂਦੀ, ਕੁਝ
ਸਾਨੂੰ ਤਾਂ ਪਤਾ ਨਹੀਂ ਪੈਸੇ ਲੈਂਦੀਆਂ ਜਾਂ ਨਹੀਂ ਲੈਂਦੀਆਂ, ਪੈਸੇ ਦੀ ਤਾਂ ਕੋਈ ਗੱਲ ਨਹੀਂ ਕੀਤੀ।
ਆਪਾਂ ਤੇ ਆਉਂਦੀ ਕਿੱਥੇ, ਕੁਝ ਵੀ ਨਹੀਂ ਆਉਂਦੀ ਬਾਬਾ ਜੀ।
ਕੌਣ ਆਉਂਦਾ ਕੌਣ? ਤੇਰੇ ਰਿਸ਼ਤੇਦਾਰ ਨਹੀਂ ਆਉਂਦੀਆਂ ਨੇ?
ਵੈਸੇ ਰਿਸ਼ਤੇਦਾਰਾਂ ਦੇ, ਪਰ ਤਿਆਰ ਥੋੜੀ ਇਦਾਂ ਹੁੰਦੇ ਜਿੱਦਾਂ ਮੈਂ ਕਹਿੰਦਾ
ਕਿ ਜੇ ਕੁਝ ਵੀ ਹੈਗਾ ਤੇ ਗੁਰੂ ਘਰ ਦੇ ਵਿੱਚ ਇਹ ਗਲਤ ਹੈ ਜੇ
ਨਹੀਂ ਹੈਗਾ ਤੇ ਗੱਲ ਗਲਤ, ਮੈਂ ਕਿਹੜਾ ਕਹਿੰਦਾ ਜੀ। ਇਹ ਮੈਂ ਉਦੋਂ ਵੀ ਕਿਹਾ, ਮੈਂ ਕਿਹਾ ਜੇ ਤੂੰ ਕੰਮ ਕਰਨਾ ਆਪਣੇ ਘਰੇ ਕਰੀਂ, ਆਪਾਂ ਜਾਵਾਂਗੇ, ਗੁਰਦੁਆਰੇ ਇਹ ਕੰਮ ਨਹੀਂ ਕਰਨਾ। ਮੈਂ ਖੁਦ ਕਹਿੰਦਾ ਪਿਆ ਇਹ ਗੱਲ ਤੇ ਉਹਨਾਂ ਨੂੰ, ਪਰ ਉਹਨਾਂ ਨੇ ਐਵੇਂ ਕਹਾਂ ਕੁਝ ਨਹੀਂ ਇਹ ਗੱਲ ਕੀਤੀ ਹੈਗੀ ਜਾਂ ਕੋਈ ਤਿਆਰ ਕਰਦੇ ਆ, ਕੁਝ ਨਹੀਂ ਤਿਆਰ ਕਰਦੇ ਬਾਬਾ ਜੀ ਇੱਥੇ।
ਕਿਉਂ ਨਹੀਂ ਕਰਦੇ? ਬੁਲਾਓ ਯਾਰ, ਮਾਰੋ ਫੋਨ ਬੰਦੇ ਨੂੰ।
ਜੇ ਬਾਬਾ ਜੀ ਆ ਜਾਂਦੇ ਆ, ਜੇ ਕੋਈ ਪ੍ਰੂਫ ਹੈ ਤਾਂ ਤੁਸੀਂ ਸਾਥ ਤੋਂ
ਤੈਨੂੰ ਹੁਣ ਦੇਖਦੇ ਆ, ਚਪੇੜਾਂ ਪੈਣ ਲੱਗ ਨੇ ਤੇਰੇ। ਮੈਂ ਆਨਲਾਈਨ ਕੈਮਰਾ ਕਹਿੰਦਾ ਮੈਂ, ਜੇ ਬੰਦੇ ਨੇ ਆਣ ਕੇ ਕਹਤਾ ਨਾ ਤੂੰ ਝੂਠ ਬੋਲੀ ਜਾਂਦਾ, ਚੱਕ ਕੇ ਲੈ ਜਾਣਾ ਹੁਣੇ ਅਸੀਂ। ਆਨਲਾਈਨ ਕੈਮਰਾ ਮੈਂ ਤੈਨੂੰ ਚਪੇੜਾਂ ਮਾਰਨੀਆਂ ਨੇ ਹੁਣੇ। ਬੰਦਾ ਮੈਂ ਬੁਲਾ ਕੇ ਤੇਰੇ ਮੂੰਹ ਤੇ ਕਹਤਾ ਨਾ ਵੀ ਆਹ ਗੱਲਾਂ ਨੇ, ਇੱਥੇ ਢਾ ਲੈਣਾ ਤੈਨੂੰ ਅਸੀਂ।
ਨਹੀਂ ਕਰਨਾ ਹੈਗਾ।
ਹਾਂ, ਏਦਾਂ ਦੀ ਗੱਲ ਨਾ ਕਰ, ਸਹੀ ਗੱਲ ਦੱਸ। ਗੁਰੂ ਘਰ ਦੇ ਵਜ਼ੀਰ ਆ ਤੁਸੀਂ, ਗੁਰੂ ਘਰ ਦੀ ਸੇਵਾ ਕਰਦੇ ਹੋ। ਇਹ ਨਾ ਉਹ ਵੀ ਕਹਿੰਦਾ ਬੇਇੱਜ਼ਤੀ ਕਰਵਾ ਕੇ ਬਾਈ। ਹੁਣ ਤੈਨੂੰ ਅਸੀਂ ਪਿਆਰ ਨਾਲ ਕਹਿ ਰਹੇ ਹਾਂ, ਵੀਰ ਵੀਰ ਪੁੱਤ ਪੁੱਤ ਕਰਕੇ ਕਹਿ ਰਹੇ ਹਾਂ। ਅਸੀਂ ਬੇਅਦਬੀ ਗੁਰੂ ਘਰ ਗੁਰੂ ਮਹਾਰਾਜ ਦੀ ਨਹੀਂ ਸਹਿ ਸਕਦੇ ਗੇ, ਸਮਝਿਆ ਨਾ?
ਆਪਣੇ ਆਪਣੇ ਗੁਰੂ ਦੀ ਵੈਸੇ ਨਹੀਂ ਬੇਅਦਬੀ ਸਹਿ
ਤੇ ਫੇਰ ਤੂੰ ਸਾਨੂੰ ਸੁਪਨਾ ਆ ਰਿਹਾ।
ਜੋ ਕਰਦਾ ਤੁਸੀਂ ਉਹਨਾਂ ਨੂੰ ਪੁੱਛ ਲਓ ਜੇ ਕਰਦੇ ਨੇ ਤਾਂ, ਜੇ ਗਲਤੀ ਮੰਨਦੇ ਨੇ ਜਥੇਦਾਰ ਸਾਹਿਬ ਕੋਈ ਗੱਲਬਾਤ ਕਰਨਗੇ ਉਸ ਤੇ, ਜੇ ਗਲਤੀ ਮੰਨਦੇ ਆ ਫਿਰ।
ਬੁਲਾ ਘਰ ਵਾਲੀ ਨੂੰ।
ਜੇ ਤੇਰੀ ਘਰ ਵਾਲੀ ਕਰਦੀ ਆ ਭਾਈ, ਤੁਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਜਾਓ, ਜਿੱਥੇ ਮਰਜ਼ੀ ਰਹੋ, ਜੋ ਮਰਜ਼ੀ ਕਰੋ, ਪਰ ਤੂੰ ਆਪਣੀ ਸੇਵਾ ਕਰ।
ਬਾਹਰ ਜਾਓ, ਬਸ ਗੱਲ ਮੁੱਕਦੀ ਹੈ, ਜਿੱਥੇ ਮਰਜ਼ੀ ਕਰੋ।
ਬਾਬਾ ਜੀ ਨੇ
ਤੂੰ ਸੇਵਾ ਕਰਦਾ ਵਧੀਆ
ਜੇ ਕੁਛ ਏਦਾਂ ਦਾ ਹੈਗਾ ਤਾਂ ਉਹਦੇ ਵਿੱਚ ਜਥੇਦਾਰ ਸਾਹਿਬ ਤੇ ਪ੍ਰਧਾਨ ਜੀ ਗੱਲ
ਨਹੀਂ, ਅਸੀਂ ਜਵਾਬ ਦਵਾਂਗੇ ਜੀ, ਅਸੀਂ ਰੱਖਣਾ ਨਹੀਂਗਾ। ਬਸ ਸਾਡੇ ਵੱਲੋਂ ਜਵਾਬ ਹੈ, ਸਵੇਰੇ ਜਾਵੇ, ਆਪਣਾ ਸਮਾਨ ਚੱਕੇ, ਆਪਣਾ ਚੱਲ ਜਾਵੇ। ਅਸੀਂ ਬੇਅਦਬੀ ਨਹੀਂ ਹੋਣ ਦੇਣੀ ਹੈਗੀ, ਬਸ।
ਠੀਕ ਹੈ, ਕੀ ਕਹੋਗੇ ਫਿਰ?
ਜੋ ਵੱਡਿਆਂ ਨੇ ਕਹਿਤਾ, ਮੈਂ ਤਾਂ ਕੁਝ ਨਹੀਂ ਕਹਿ ਸਕਦਾ ਜੀ।
ਨਹੀਂ, ਤੁਸੀਂ ਮੰਨਦੇ ਨਹੀਂ ਫਿਰ ਉਸ ਚੀਜ਼ ਨੂੰ ਵੀ ਹੁੰਦਾ ਕਿ ਨਹੀਂ ਹੁੰਦਾ, ਜੇ ਪ੍ਰੂਫ ਸ਼ੋ
ਮੰਨੋ ਨਾ ਤੁਸੀਂ।
ਬਾਬਾ ਜੀ, ਮੈਂ ਤੇ ਇਹੋ ਕਹੀ ਜਾਂਦਾ ਨਹੀਂ ਯਾਰ।
ਜੇ ਤੁਸੀਂ
ਯਾਰ ਗਲਤੀ ਮੰਨ ਲਓ।
ਮੈਂ ਬੰਦਾ ਬੁਲਾ ਲੈਣਾ ਇੱਥੇ।
ਚੱਲ ਗਲਤੀ ਮੰਨ ਲਓ ਫਿਰ।
ਉਸੇ ਟਾਈਮ ਵਿੱਚ ਚਪੇੜਾਂ ਮਾਰਨੀਆਂ ਚਾਲੂ ਕਰ ਦੇਣੀਆਂ।
ਹੈਪੀ, ਗਲਤੀ ਮੰਨ ਲਓ।
ਬੰਦੇ ਨੇ ਕਹਿਤਾ ਤਾਂ।
ਗਲਤੀ ਮੰਨ ਲਓ।
ਇਹ ਮੈਂ ਤੈਨੂੰ ਦੱਸਦਾ ਸੌਦਾ
ਬਾਬਾ ਜੀ, ਚਲੋ ਮੈਂ ਕਹਿੰਦਾ ਮੇਰੇ ਕੋਲ ਮੇਰੀ ਘਰ ਦੀ ਕੋ ਭਾਵੇਂ ਗਲਤੀ ਹੋ ਗਈ ਹੋਵੇ, ਸਹੀ ਗੱਲ ਹੈ ਜੀ, ਠੀਕ ਹੈ ਨਾ ਬਾਬਾ ਜੀ? ਮੈਂ ਤਾਂ ਉਦੋਂ ਪਹਿਲਾਂ ਹੀ ਸਭ ਤੋਂ ਪਹਿਲਾਂ ਆਉਂਦੇ
ਘਰ ਦੀ ਫੋਟੋ ਆ, ਆ ਦੇਖੋ।
ਗੁਰੂ ਘਰ ਦੇ ਵਿੱਚ ਆਹ ਕੰਮ ਹੁੰਦਾ।
ਇਹਦੀ ਘਰ ਦੀ ਦੇ ਵਾਲ ਕਟਿੰਗ ਕੀਤੇ ਹੋਏ ਆ। ਆ ਇਹਦੇ ਘਰ ਦੀ ਫੋਟੋ ਆ। ਆ ਦੇਖੋ ਬਾਬਾ ਜੀ, ਤੁਹਾਡੀ ਹੈ ਨਾ? ਤੁਹਾਡੀ ਹੈ ਨਾ ਫੇਰ?
ਤੇ ਗੁਰੂ ਘਰ ਦੇ ਅੰਦਰ ਦੀ ਫੋਟੋ ਆ ਇਹ।
ਠੀਕ ਆ ਜੀ, ਜੇ ਗਲਤੀ ਕਰਦੇ ਹੋ ਤਾਂ ਮੰਨੋ।
ਕਮਰੇ ਦੀ ਹੈ ਨਾ ਕਮਰੇ ਦੀ। ਤੇ ਜੇ ਕੈਮਰੇ ਦੇ ਵਿੱਚ ਚੱਲਦੀ ਹੈ ਤੇ ਇਹਨੇ ਵਾਲ ਕੱਟੇ ਹੋਏ ਆ, ਆਪਾਂ ਗੁਰੂ ਘਰ ਦੇ ਵਿੱਚ ਵਾਲ ਕੱਟੇ ਕਰ ਸਕਦੇ ਆ? ਇਦਾਂ ਦੀਆਂ ਚੀਜ਼ਾਂ ਕਰ ਸਕਦੇ ਆ?
ਨਾਲੇ ਸੇਵਾਦਾਰ ਹੋ।
ਨਾਲੇ ਸੇਵਾਦਾਰ ਹੋ ਕੇ, ਨਾਲੇ ਦੇਗ ਤੇ ਬਹਿੰਦੀ ਆ, ਸੇਵਾ ਵਰਤਾਉਂਦੀ ਆ ਨਾ।
ਦੇਗ ਤੇ ਬੈਠਦੀ।
ਤੇ ਇਦਾਂ ਦੇ ਬਿਠਾਓਗੇ ਤੁਸੀਂ ਸੇਵਾਦਾਰ? ਆਹ ਦੇਖੋ ਜੀ, ਆਹ ਸੇਵਾਦਾਰ ਇਦਾਂ ਦੇ ਬਿਠਾਉਣਗੇ? ਆ ਤੂੰ ਹੀ ਆ, ਮੈਂ ਨਹੀਂ ਕਹਿ ਰਿਹਾਗਾ, ਤੁਹਾਡੀ ਆ।
ਚਾਚਾ ਜੀ, ਗੱਲ ਖਤਮ ਆ।
ਆਹ ਦੇਖ ਲਓ ਜੀ।
ਨਹੀਂ ਨਹੀਂ, ਤੌਰ ਤੇ ਜੀ, ਤੌਰ ਤੇ।
ਵੀਰ ਜੀ, ਭਾਜੀ।
ਮੰਨ ਤਾਂ ਜਾ।
10 ਮਿੰਟ ਰੁਕ ਜਾਓ, 10 ਮਿੰਟ।
ਗਲਤੀ ਹੈ ਸਾਡੀ ਹੋ ਗਈ।
ਜਿਹੜਾ ਪ੍ਰੂਫ ਹੋ ਗਿਆ, ਇਹ ਸੇਵਾ ਤੋਂ ਮੁਕਤ ਕਰ।
ਹਾਂ।
ਮੈਂ ਕਿਹਾ ਕਰੋ, ਗਲਤੀ ਮੰਨਦੇ ਤਾਂ ਕਰੋ।
ਆਪਾਂ ਇਹਨੂੰ ਮੁਕਤ
ਮਾਫੀ ਚਾਹੁੰਦੇ ਬਾਬਾ ਜੀ।
ਬਸ ਗੱਲ ਖਤਮ।
ਗਲਤੀ ਹੋ ਗਈ।
ਗਲਤੀ ਮੰਨ ਆਪਣੀ।
ਜੇ ਤੁਹਾਨੂੰ ਅਸੀਂ ਡੇਰੇ ਤੇ ਲੈ ਗਏ, ਫਿਰ ਉੱਥੇ ਜ਼ਿਆਦਾ ਔਖਾ ਕੰਮ ਹੋਊਗਾ, ਠੀਕ ਹੈ? ਅਸੀਂ ਚਮਕੌਰ ਸਾਹਿਬ ਲੈ ਜਾਣਾ ਤੁਹਾਨੂੰ ਚੱਕ ਕੇ, ਠੀਕ ਹੈ ਨਾ? ਫਿਰ ਨਾ ਕਹੀਂ ਕੀ ਕੀ ਹੋਣਾ ਤੇਰੇ ਨਾਲ।
ਹੋ ਗਈ, ਗਲਤੀ ਹੋ ਗਈ, ਹੋ ਗਈ ਤੇਰੇ
ਗਲਤੀ ਹੋ ਗਈ, ਬਸ ਠੀਕ ਹੈ।
ਗਲਤੀ ਹੋ ਗਈ ਬਾਬਾ ਜੀ,
ਬਸ।
ਗੱਲ ਮੁੱਕਦੀ ਹੈ।
ਮਾਫ ਕਰ ਦਿਓ।
ਪ੍ਰਧਾਨ ਜੀ, ਹੁਣ ਕੀ ਮਾਫੀ ਕੀ ਮੰਗ?
ਨਹੀਂ ਜੀ ਨਹੀਂ, ਗਲਤੀ ਜਿਹੜੀ ਹੈਗੀ ਉਹਦੀ ਸਜ਼ਾ ਮਿਲੂਗੀ, ਉਹਦੀ ਸਜ਼ਾ ਮਿਲੂਗੀ, ਕਿਉਂਕਿ ਸਾਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਕੰਮ ਇਹ ਕਰ ਰਿਹਾ ਹੈਗਾ, ਠੀਕ ਹੈ ਨਾ? ਇਹ ਕੰਮ ਜੋ ਕਰੂਗਾ ਸਾਨੂੰ ਪਤਾ ਹੋਣਾ ਚਾਹੀਦਾ। ਇਹਦੀ ਗਲਤੀ ਹੈ, ਇਹ ਸਵੇਰੇ ਆਪਣਾ ਸਮਾਨ ਚੱਕੂਗਾ, ਜਾਊਗਾ, ਅਸੀਂ ਸੇਵਾਦਾਰ ਹੋਰ ਰੱਖਾਂਗੇ, ਬਸ। ਹਾਂ।
ਅੱਜ ਬਾਬਾ ਜੀ ਇੱਥੇ ਇਕੱਤਰ ਹੋਏ ਆਪਣੀ ਟੀਮ ਲੈ ਕੇ। ਇਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਇਨਫੋਰਮੇਸ਼ਨ ਮਿਲੀ ਸੀ ਗੁਰਦੁਆਰੇ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਜਿਹੜਾ ਕਿ ਗੁਰੂ ਦੀ ਮਰਿਆਦਾ ਤੋਂ ਉਲਟ ਹੋ ਰਿਹਾ, ਕਿਉਂਕਿ ਜਿਹੜੇ ਸੇਵਾਦਾਰ ਨੇ ਉਹਨਾਂ ਦੀ ਵਾਈਫ ਦੇ ਵਾਲ ਵੀ ਕੱਟੇ ਹੋਏ ਨੇ ਤੇ ਬਿਊਟੀ ਪਾਰਲਰ ਦਾ ਕੰਮ ਵੀ ਕਰਦੀ ਆ। ਉਹਨੇ ਇੱਥੇ ਔਨ ਕੈਮਰਾ ਮੰਨਿਆ ਵੀ, ਐਕਸੈਪਟ ਵੀ ਕੀਤਾ। ਇਹ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਵੀ ਜਿਹੜੀ ਗੁਰੂ ਘਰ ਦੇ ਵਿੱਚ ਰਹਿ ਕੇ ਆਪਾਂ ਗੁਰੂ ਘਰ ਦੀ ਬੇਅਦਬੀ ਕਰ ਰਹੇ ਹਾਂ, ਇਹ ਬਹੁਤ ਹੀ ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਸੇਵਾਦਾਰ ਜੀ ਨੇ ਕਹਿਤਾ ਵੀ ਅਸੀਂ ਇਹਨਾਂ ਦੀ ਛੁੱਟੀ ਕਰਨ ਲੱਗੇ ਹਾਂ, ਕਿਉਂਕਿ ਉਹਨਾਂ ਦੀ ਨੌਲੇਜ ਨਹੀਂ ਸੀ। ਬਾਕੀ ਵਗੈਰਾ ਕੈਮਰੇ ਵਗੈਰਾ ਲੱਗੇ ਹੋਏ ਨੇ, ਪਰ ਉਹਨਾਂ ਦੇ ਧਿਆਨ 'ਚ ਨਹੀਂ ਆਇਆ। ਅੱਜ ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਸਾਰਾ ਜੋ ਕਿ ਪੱਖ ਸੁਣਨ ਤੋਂ ਬਾਅਦ ਉਹਨੇ ਐਕਸੈਪਟ ਵੀ ਕਰ ਲਿਆ ਵੀ ਮੈਂ ਵਾਕਈ ਇਹ ਮੇਰੇ ਘਰ ਵਾਲੀ ਬਿਊਟੀ ਪਾਰਲਰ ਦਾ ਕੰਮ ਸਿੱਖੀ ਸੀ ਤੇ ਕਰਦੇ ਹਾਂ ਗਲਤੀ। ਹਾਂਜੀ, ਇਸ ਕਰਕੇ ਜਥੇਦਾਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਮੌਕੇ ਤੇ ਡਿਸੀਜਨ ਲਿਆ ਤੇ ਸਾਰੀ ਸੰਗਤ ਦਾ ਮਾਣ ਰੱਖਿਆ ਤੇ ਬਹੁਤ ਅੱਛੀ ਗੱਲ ਹੈ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।